ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰੱਦ ਕਰੋ ਗੈਟ ਸਮਝੌਤਾ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ। ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ, ਜਿੰਦਾਬਾਦ। ਅੰਬਾਨੀਆਂ ਅਡਾਨੀਆਂ ਦੀ ਰਨ ਸਰਕਾਰ ਮੁਰਦਾਬਾਦ, ਮੁਰਦਾਬਾਦ।
ਅੱਜ ਪੁਤਲਾ ਫੂਕ ਪ੍ਰਦਰਸ਼ਨ ਕੀਤਾ, ਕੀ ਕਾਰਨ ਹੈਗਾ?
ਅੱਜ ਸੰਯੁਕਤ ਮੋਰਚੇ ਦੀ ਕਾਲ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਮੋਦੀ ਸਰਕਾਰ ਦਾ ਕਿਸਾਨ ਮਾਰੂ ਨੀਤੀਆਂ ਦੇ ਖਿਲਾਫ ਪੁਤਲਾ ਫੂਕਿਆ ਗਿਆ। ਅੱਜ ਵਰਲਡ ਕਾਨਫਰੰਸ ਯੂਏਈ ਦੇ ਵਿੱਚ ਹੋ ਰਹੀ ਆ W T O ਦੇ ਤਹਿਤ ਫੈਸਲੇ ਲੈਣ ਵਾਸਤੇ। ਯੂਏਈ ਦੇ ਵਿੱਚ ਪੂਰੀ ਦੁਨੀਆ ਤੋਂ ਕਿਸਾਨ ਵਿਰੋਧ ਕਰ ਰਹੇ ਆ। ਉਸ ਦੇ ਤਹਿਤ ਸੰਯੁਕਤ ਮੋਰਚੇ ਦੀ ਕਾਲ ਸੀ ਪੂਰੇ ਭਾਰਤ ਦੇ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਜਾਣ, ਜਿਸ ਦੇ ਤਹਿਤ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਫਗਵਾੜਾ ਦੇ ਵਿੱਚ ਪੁਤਲਾ ਫੂਕਿਆ।
W T O ਕੀ ਹੈਗਾ? ਇਹ ਕਿਸਾਨ ਵਿਰੋਧ ਕਿਉਂ ਕਰ ਰਹੇ ਆ?
W T O ਦੇ ਤਹਿਤ ਜਿਹੜੀਆਂ ਦੇਸ਼ ਦੇ ਕਿਸਾਨਾਂ ਨੂੰ ਫਸਲ ਦੀ ਲਾਗਤ ਘਟਾਉਣ ਵਾਸਤੇ ਸਬਸਿਡੀਆਂ ਦਿੱਤੀਆਂ ਜਾਂਦੀਆਂ, ਉਹ ਬੰਦ ਕਰਨ ਦੇ ਸਮਝੌਤੇ ਆ। ਜਿਹੜੀ ਐਮਐਸਪੀ ਫਿਕਸ ਕੀਤੀ ਜਾਂਦੀ ਆ, ਉਹ ਬੰਦ ਕਰਨ ਦੇ ਸਮਝੌਤੇ ਆ। ਉਸ ਤੋਂ ਉਲਟਾ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਵੱਡੇ ਸਟਾਕ ਕਰਨ ਦੀ ਖੁੱਲ੍ਹ ਹੈ ਉਹਦੇ ਵਿੱਚ ਵੀ ਕੰਪਨੀਆਂ ਜਿਸ ਭਾਅ ਮਰਜ਼ੀ, ਜਿੰਨਾ ਮਰਜ਼ੀ ਮਾਲ ਸਟਾਕ ਕਰਕੇ ਕੰਜ਼ਿਊਮਰ ਨੂੰ ਜਿਸ ਭਾਅ ਮਰਜ਼ੀ ਵੇਚਣ, ਉਹ ਤੇ ਕੋਈ ਬੰਦਿਸ਼ ਨਹੀਂ ਹੋਊਗੀ, ਜਿਹੜਾ ਸਾਰਿਆਂ ਲਈ ਘਾਤਕ ਹੈ। ਜਿਹਨੇ ਵੀ ਕੋਈ ਖਾਣਾ ਖਾਣਾ, ਉਹ ਸਾਰਿਆਂ ਲਈ ਘਾਤਕ ਹੈ, ਇਕੱਲੇ ਕਿਸਾਨ ਲਈ ਘਾਤਕ ਨਹੀਂ।
ਕੀ ਮੰਗ ਹੈਗੀ ਹੁਣ ਕੇਂਦਰ ਸਰਕਾਰ ਕੋਲ ਤੁਹਾਡੀ?
ਸਾਡੀ ਮੰਗ ਹੈ ਵੀ W T O ਸਮਝੌਤਾ, ਜਿਸ ਦੇ ਤਹਿਤ ਪੂਰੇ ਵਰਲਡ ਦੇ ਵਿੱਚ ਜਿਹੜੇ ਵਿਕਸਿਤ ਦੇਸ਼ ਹੈ, ਉਹ ਛੋਟੇ ਦੇਸ਼ਾਂ ਤੇ ਦਬਾਅ ਪਾ ਰਹੇ ਆ, ਸਾਡੇ ਭਾਰਤ ਸਰਕਾਰ ਨੂੰ ਉਸ ਸਮਝੌਤੇ ਤੋਂ ਬਾਹਰ ਆ ਜਾਣਾ ਚਾਹੀਦਾ। ਉਹ ਦੇਸ਼ ਦੀ ਬਿਹਤਰੀ ਵਾਸਤੇ ਆ, ਦੇਸ਼ ਦੇ ਗਰੀਬ ਲੋਕਾਂ ਦੀ ਬਿਹਤਰੀ ਵਾਸਤੇ ਉਹ ਫੈਸਲਾ।
W T O ਸਮਝੌਤੇ ਨੂੰ ਕਿਸਾਨਾਂ ਨੂੰ ਕੀ ਨੁਕਸਾਨ ਹੋ ਰਿਹਾ ਵਾ?
ਕਿਸਾਨਾਂ ਨੂੰ ਨੁਕਸਾਨ ਹੋ ਰਿਹਾ ਵੀ ਜਿਹੜੀਆਂ ਕਿਸਾਨਾਂ ਨੂੰ ਸਬਸਿਡੀਆਂ ਦਿੱਤੀਆਂ ਜਾ ਰਹੀਆਂ, ਜਿਹਦੇ ਨਾਲ ਕਿਸਾਨ ਦੀ ਫਸਲ ਦੀ ਲਾਗਤ ਘਟਾਈ ਜਾ ਰਹੀ ਆ, ਜਿਹੜੀ ਕੰਜ਼ਿਊਮਰ ਨੂੰ ਸਸਤੇ ਰੇਟਾਂ ਤੇ ਮਿਲ ਜਾਏ, ਉਹ ਲਾਗਤ ਕਿਸਾਨ ਦੀ ਵੀ ਵਧੇਗੀ, ਕੰਜ਼ਿਊਮਰ ਲਈ ਵੀ ਮੁੱਲ ਵਧੇਗਾ। ਕਿਸਾਨ ਓਨੀ ਲਾਗਤ ਲਾ ਨਹੀਂ ਸਕਦਾ, ਫਸਲ ਪੈਦਾ ਨਹੀਂ ਕਰ ਸਕਦਾ, ਜਿਸ ਕਰਕੇ ਹਰ ਕੰਜ਼ਿਊਮਰ ਨੂੰ ਖਾਣ ਵਾਲੀਆਂ ਚੀਜ਼ਾਂ ਮਹਿੰਗੀਆਂ ਮਿਲਣਗੀਆਂ। ਇਸ ਕਰਕੇ ਕਿਸਾਨ ਮੰਗ ਕਰਦਾ ਵੀ W T O ਸਮਝੌਤਾ ਰੱਦ ਹੋਣਾ ਚਾਹੀਦਾ।
ਜੇ ਐਮਐਸਪੀ ਵਧਾਇਆ ਜਾਵੇ ਤੇ ਫੇਰ ਸਮਝੌਤਾ ਠੀਕ ਆ ਕਿ ਗਲਤ ਆ?
ਐਮਐਸਪੀ ਗਰੰਟੀ ਕਾਨੂੰਨ ਹੈ ਵੀ ਜਿਹੜਾ ਜਿਸ ਵੇਲੇ ਕੋਈ ਚੀਜ਼ ਲੋੜ ਤੋਂ ਵੱਧ ਪੈਦਾ ਹੋ ਜਾਂਦੀ, ਸਰਕਾਰ ਬਫਰ ਸਟਾਕ 'ਚ ਰੱਖੇ, ਉਹ ਕਿਸਾਨ ਨੂੰ ਘਾਟਾ ਨਾ ਪੈਣ ਦੇਵੇ।
ਮੈਂ ਮੇਰਾ ਕਹਿਣ ਦਾ ਮਤਲਬ ਜੇ ਐਮਐਸਪੀ ਦੇ ਰੇਟ ਵਧਾਏ ਜਾਣ, ਗਰੰਟੀ ਦਿੱਤੀ ਜਾਵੇ।
ਦੇਖੋ, ਮੈਂ ਉਹਦੇ ਤੇ ਉਹਦੇ ਤੇ ਦੱਸਣ ਲੱਗਿਆ ਵੀ ਦੇਸ਼ ਦੇ ਵਿੱਚ ਸੱਤ ਪੇ ਕਮਿਸ਼ਨ ਬਣ ਗਏ। ਅਗਰ ਕੋਈ ਪੇ ਕਮਿਸ਼ਨ ਲਾਗੂ ਨਹੀਂ ਹੁੰਦਾ ਤਾਂ ਸਾਰੇ ਮੁਲਾਜ਼ਮ ਮੁਜ਼ਾਹਰੇ ਕਰਦੇ ਆ। ਇਹ ਖੇਤੀਬਾੜੀ ਤੇ ਇੱਕੋ ਕਮਿਸ਼ਨ ਬਣਿਆ ਸੀ, ਸਵਾਮੀਨਾਥਨ ਕਮਿਸ਼ਨ, ਜਿਹੜਾ ਦੋ ਹਜ਼ਾਰ ਛੇ ਦੇ ਵਿੱਚ ਰਿਪੋਰਟ ਆ ਗਈ ਸੀ। ਉਸ ਰਿਪੋਰਟ ਦੇ ਉੱਤੇ ਕੋਈ ਵੀ ਸਰਕਾਰ ਉਸ ਕਮਿਸ਼ਨ ਨੂੰ ਲਾਗੂ ਕਰਨ ਨੂੰ ਤਿਆਰ ਨਹੀਂ। ਮੋਦੀ ਸਰਕਾਰ ਦੋ ਹਜ਼ਾਰ ਚੌਦਾਂ ਚ ਵਾਅਦਾ ਕਰਕੇ ਕਿਸਾਨਾਂ ਨਾਲ ਆਈ ਸੀ ਵੀ ਮੈਨੂੰ ਵੋਟ ਪਾ ਦਿਓ, ਮੈਂ ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰੂੰਗਾ। ਇਹ ਸਵਾਮੀਨਾਥਨ ਕਮਿਸ਼ਨ ਰਿਪੋਰਟ ਕਰਨ ਤੋਂ ਪਬਲਿਕਲੀ ਤੱਕ ਹੀ ਸੁਪਰੀਮ ਕੋਰਟ ਦੇ ਵਿੱਚ ਐਫੀਡੇਵਿਟ ਦੇ ਕੇ ਅਸੀਂ ਲਾਗੂ ਨਹੀਂ ਕਰ ਸਕਦੇ, ਜਦ ਕਿ ਇਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਕਿਸਾਨਾਂ ਨਾਲ ਵਾਅਦਾ ਸੀ ਕਿ ਅਸੀਂ ਇਹ ਲਾਗੂ ਕਰਾਂਗੇ।